ਰੀਫਾਰਮ ਕੈਮਮ ਤੇ ਐਸਕੇਮ ਨੌਨ ਪੋਲਿਟਿਕਲ ਨੇ ਸੱਦਾ ਦਿੱਤਾ ਸੀ ਅਰੋਹ ਦੇ ਵਿੱਚ ਜਿਵੇਂ ਦੁਕਾਨਦਾਰਾਂ ਨੇ ਜਿਵੇਂ ਸ਼ਹਿਰੀ ਵੀਰਾਂ ਨੇ ਸਹਿਯੋਗ ਕੀਤਾ ਵਾ ਉਹ ਬਹੁਤ ਵੱਡੀ ਗੱਲ ਹੈਗੀ ਆ ਇਹਦੋਂ ਗਾਹਾਂ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਨੇ ਫੋਰ এসਕੇਐਮ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਮੋਰਚੇ ਵਿੱਚ ਨਹੀਂ ਹੈਗੀਆਂ ਉਹਨਾਂ ਵੀ ਜਥੇਬੰਦੀਆਂ ਨੇ ਆਜ਼ਾਦਾਨਾ ਤੌਰ ਤੇ ਇਸ ਸਕੂਲ ਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ ਉਹਨਾਂ ਦਾ ਵੀ ਧੰਨਵਾਦ तमाम ਚਾਹੇ ਨੌਜਵਾਨਾਂ ਦੀਆਂ ਜਥੇਬੰਦੀਆਂ ਸੀ ਪ੍ਰੋਫੈਸਰਾਂ ਦੀਆਂ ਜਥੇਬੰਦੀਆਂ ਸੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਸੀ ਥ੍ਰੀ ਵੀਲਰ ਵਾਲੇ ਸੀ ਮਜ਼ਦੂਰਾਂ ਦੀਆਂ ਜਥੇਬੰਦੀਆਂ ਸੀ ਵਪਾਰ ਮੰਡਲ ਨਾਲ ਜੁੜੇ ਹੋਏ ਲੋਕਾਂ ਦੀ ਜਿੱਥੇ ਬੰਦੀਆਂ ਸੀ ਆਰਤੀ ਭਾਈਚਾਰਾ ਸੀਗਾ ਦੋਧੀਆਂ ਦੀਆਂ ਸਾਰੀਆਂ ਜਿੱਥੇ ਬੰਦੀਆਂ ਸੀ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਮੋਰਚੇ ਵਿੱਚ ਲੱਗੀ ਹੈ ਵੀ ਜਿਹੜਾ ਭਾਜਪਾ ਦਾ ਇੱਕ ਟਾਰਗੇਟ ਸੀਗਾ ਭਾਜਪਾ ਆਰਐਸ ਆਰਐਸਐ ਇਹ ਸਾਰੇ ਜਾਣਦੇ ਮੇਰੇ ਦੱਸਿਆ ਨਹੀਂ ਕੋਈ ਵੱਡੀ ਗੱਲ ਹੋ ਜੀ ਨਹੀਂ ਵੀ ਧਰਮ ਦੇ ਨਾਂ ਤੇ ਬਾੜ ਕੇ ਹਿੰਦੁਸਤਾਨ ਦੇ ਵਿੱਚ ਜਿਹੜੀ ਉਹ ਲਾਈਨ ਲੈ ਕੇ ਆ ਰਹੇ ਆ ਮੰਦਰ ਮਸਜਿਦ ਦੀ ਰਾਜਨੀਤੀ ਕਰਨੀ ਇਹ ਦੋਗਾ ਤੇ ਹਿੰਦੂ ਮੁਸਲਮਾਨਾ ਏਜੰਡਾ ਚਲਾਉਣਾ ਹਰ ਚੈਨਲ ਤੇ ਚਲਾਉਣਾ ਔਰ ਇਹ ਕਹਿਣਾ ਵੀ ਹਿੰਦੂ ਖਤਰੇ ਚ ਨੇ ਇਹ ਗੱਲਾਂ ਕਰਦੇ ਰਹੇ ਨੇ ਪੰਜਾਬ ਦੇ ਅੰਦਰ ਵੀ ਉਹਨਾਂ ਨੇ ਕਿ ਵਪਾਰ ਦੇ ਅੰਦਰ ਸਾਰੇ ਹਰ ਹਰ ਭਾਈਚਾਰਾ ਵਾ ਪਰ ਹਿੰਦੂ ਭਾਈਚਾਰਾ ਵੀ ਦੁਕਾਨਦਾਰੀ ਅੰਦਰ ਪੰਜਾਬ ਦੇ ਅੰਦਰ ਸਾਰਿਆਂ ਨੇ ਕਹਿੰਦੇ ਇੱਕ ਵੱਡਾ ਹਿੱਸਾ ਹੈਗਾ ਉਹ ਉਥੇ ਉਹ ਪਾੜਾ ਪਾਉਣ ਦਾ ਯਤਨ ਕਰਦੇ ਸੀ ਵੀ ਇਹ ਇਹਨਾਂ ਦੇ ਨਾਲ ਨਹੀਂ ਹੈਗੇ ਉਹਨਾਂ ਨੂੰ ਅੱਡ ਕਰਕੇ ਕਿਉਂਕਿ ਪੰਜਾਬ ਦੇ ਹਿੰਦੂਆਂ ਤੋਂ ਜਿਹੜੇ ਹੁਕਮਰਾਨ ਨੇ ਜਿਨ੍ਹਾਂ ਨੇ ਵੋਟਾਂ ਲੈਣੀਆਂ ਸਾਰੀਆਂ ਪਾਰਟੀਆਂ ਤੁਸੀਂ ਦੇਖ ਲਓ ਕਾਲੀਦਾਲ ਕਾਂਗਰਸ ਭਾਜਪਾ ਆਮਦ ਉਹ ਕਿਹੜਾ ਪੋਲਿਟੀਕਲ ਲੋਕ ਡਰਾ ਕੇ ਵੋਟਾਂ ਲੈਂਦੇ ਨੇ ਵੀ ਆ ਹੋ ਜਾਣਾ ਹੁਣ ਆ ਹੋ ਜੂਗਾ ਜੀ ਐ ਹੋ ਜਾਣਾ ਜੀ ਉਹ ਬਾਕੀ ਪੰਜਾਬ ਦੇ ਹਿੰਦੂ ਭਰਾਵਾਂ ਨੇ ਕਿੰਨੂ ਵੋਟ ਪਾਉਣੀ ਕਿੰਨੂ ਨਹੀਂ ਪਾਉਣੀ ਉਹਨਾਂ ਦੀ ਆਜ਼ਾਦੀ ਆ ਜਿੱਥੇ ਮਰਜ਼ੀ ਪਾਉਣ ਉਹਨਾਂ ਦਾ ਦਿਲ ਕਰਦਾ ਸਾਡੀ ਤਾਂ ਅਪੀਲ ਹੋਊ ਨਾ ਵੀ ਭਾਜਪਾ ਕਰਮ ਨੇ ਨਾ ਤੇ ਪਾੜਦੀ ਆ ਜਾਸਪਾ ਕਰਦੀ ਆ ਅਸੀਂ ਤਾਂ ਕਹਿ ਸਕਦੇ ਨਹੀਂ ਵੀ ਭਾਜਪਾ ਨੂੰ ਅਸੀਂ ਤਾਂ ਨਹੀਂ ਕਹਿੰਦੇ ਕਦੀ ਭਾਜਪਾ ਨੂੰ ਵੋਟ ਨਾ ਪਾਓ ਪਰ ਅਸੀਂ ਕਹਿੰਨੇ ਇਹੋ ਜਿਹੇ ਹੁਕਮ ਰਾਣ ਚੋਣ ਲੱਗਿਆ ਸੋਚੋ ਹਾਂ ਉਹਨਾਂ ਦਾ ਦਿਲ ਕਰਦਾ ਉਹ ਭਾਜਪਾ ਨੂੰ ਵੋਟ ਪਾ ਸਕਦੇ ਉਹਨਾਂ ਦਾ ਜਮਹੂਰੀ ਹੱਕ ਆ ਪਰ ਪਰ ਇਸ ਅਜੰਡੇ ਨੂੰ ਕੁੱਟ ਦਿੱਤਾ ਪੰਜਾਬ ਦੇ ਹਿੰਦੂਆਂ ਨੇ ਪੰਜਾਬ ਦੇ ਮਜ਼ਦੂਰ ਭਰਾਵਾਂ ਨੇ ਓਲਣੋਲ ਇਸ ਇਕੱਠ ਦੇ ਵਿੱਚ ਪੰਜਾਬੀਅਤ ਜਿੱਤ ਕੇ ਗਈ ਆ ਜਿਹੜਾ ਉਹ ਕਰਨਾ ਚਾਹੁੰਦੇ ਸੀ ਤਾਂ ਜਿਹੜੇ ਕਹਿੰਦੇ ਸੀ ਕਈ ਅਖੌਤੀ ਬੁੱਧੀਜੀਵੀ ਨੇ ਆ ਦੋ ਦਿਨ ਪਹਿਲਾਂ ਕੇਂਦਰ ਦੀਆਂ ਏਜੰਸੀਆਂ ਦੇ ਬੰਦੇ ਔਰ ਭਾਜਪਾ ਦੇ ਆਰਐਸ ਦੇ ਬੰਦੇ ਬੋਲੇ ਵੀ ਤੁਸੀਂ ਦੁਕਾਨਾਂ ਬੰਦੀ ਨਾ ਕਰੋ ਕਿੰਨੇ ਕੁ ਲੋਕਾਂ ਨੇ ਸੁਣ ਲਿਆ ਜਿਹੜੀਆਂ ਇਹ ਗੱਲਾਂ ਆ ਰਹੀਆਂ ਨੇ ਵੀ ਜੀ ਬਹੁਤ ਸਾਰੀਆਂ ਵੀਡੀਓ 100 ਵੀਡੀਓ ਹੋਊਗੀ 150 ਵੀਡੀਓ ਹੋਊਗੀ ਇਹ ਨਿੰਮ ਨਹੀਂ ਹੈਗੀ ਜਿੱਤੇ ਕੁਝ ਕਿਸਾਨ ਆਗੂ ਜਾ ਰਹੇ ਨੇ ਔਰ ਉੱਥੇ ਦੁਕਾਨਦਾਰਾਂ ਨਾਲ ਤਕਰਾਰ ਹੋ ਰਹੀ ਆ ਠੀਕ ਆ ਬੇਨਤੀ ਕਰਨਾ ਸਰਕ ਨੂੰ ਆਖਿਆ ਬਹੁਤ سارے ਥਾਮਾਂ ਤੇ ਕਿਸਾਨਾਂ ਨੇ ਜਾ ਕੇ ਬੇਨਤੀ ਕੀਤੀ ਦੁਕਾਨ ਬੰਦ ਹੋ ਗਈ ਬਹੁਤ ਸਾਰੇ ਥਾਵਾਂ ਦੇ ਭਰਾਓ ਇਹ ਫਿਕਸ ਮੈਚ ਹੀਗਾ ਠੀਕ ਆ ਜੀ ਉਹ ਆਉਣਗੇ ਅਸੀਂ ਕਹਾਂਗੇ ਤੁਹਾਡੇ ਥੱਲੇ 10 ਲੱਖ ਦੀ ਗੱਡੀ ਆ ਜੀ ਤੁਸੀਂ ਐ ਆ ਜੀ ਇਹ ਫਿਕਸ ਮੈਚ ਵੀ ਸੀਗਾ ਚੀਜ਼ਾਂ ਨੂੰ ਮਖਾਉਣਾ ਮੰਨ ਵੀ ਲਈਏ ਜੇ 99% ਪੀਸਫੁਲੀ ਹੋ ਗਿਆ ਕਿਤੇ 10 20 50 100 ਗੱਲ ਸਾਹਮਣੇ ਆ ਗਈ ਉਹਨੂੰ ਇਹ ਕੇ ਕਹਾਂਗੇ ਵੀ ਇਹ ਸਫਲ ਹੋ ਗਏ ਇਹ ਕਿਸਾਨਾਂ ਨੇ ਇਹ ਭਜਪਾ ਤੇ ਹੀ ਚੁੰਦੀ ਆ ਰਿਹਾ ਐਸਸ ਅਸੀਂ ਨਹੀਂ ਕਹਿੰਦੇ ਜਿੱਥੇ ਕਿਤੇ ਸਮੱਸਿਆ ਆਈ ਆ ਕਿਤੇ ਤਕਲੀਫ ਆਈ ਆ ਕਿਤੇ ਇੱਕ ਪੱਤਰਕਾਰ ਵੀਰਾਂ ਨੂੰ ਨੰਗਨ ਸਮੱਸਿਆ ਆਈ ਆ ਕਿਸੇ ਕੋਈ ਹੋਈ ਵੀ ਆਈ ਆ ਐਂ ਗਾਹਾਂ ਤੋਂ ਵੀ ਤਾਂ ਕਰਾਂਗੇ ਦੇਖੋ ਪੂਰੇ ਪੰਜਾਬ ਦੇ ਵਿੱਚ ਲੀਡਰਸ਼ਿਪ ਸੀਗੀ ਸਾਰੇ ਕਨੌਰੀ ਤੇ ਨਹੀਂ ਸੀ ਅਗਰ ਬਾਹਰ ਵੀ ਆ ਕੇ ਸੀਗੇ ਤੋਂ ਉੱਥੇ ਲੀਡਰਸ਼ਿਪ ਨੇ ਆਪਣਾ ਮੋਰਚਾ ਸਾਂਭਿਆ ਔਰ ਬਰੇ ਸੁਹਾਰਤਪੁਣ ਵਿੱਚ ਇਹ ਕਿਉਂ ਨਹੀਂ ਲਾੜੇ ਲਾੜੀਆਂ ਬੜੇ ਖੁਸ਼ੀ ਨਾਲ ਮਰੀਦ ਗਏ ਆ ਸਾਰੇ ਠੀਕ ਆ ਜੀ ਥੋੜੀਆ ਕੱਟਣਾ ਮਾਣੋ ਮੇਰੀ ਬੇਨਤੀ ਸੁਣ ਲਿਓ ਖਾਸ ਕਰਕੇ ਮੈਂ ਖਾਸ ਕਰਕੇ ਆ ਰਿਹਾ ਐਸਸ ਵਾਲਿਆਂ ਨੂੰ ਪਾਛਪਾ ਵਾਲਿਆਂ ਨੂੰ ਅਮੂਮਨ ਡੀਪ ਸਟੇਟ ਨੂੰ ਜਿਹੜੇ ਪ੍ਰਚਾਰ ਪ੍ਰੋਪਗੈਂਡਾ ਅਲਖਣਾਂ ਹੁੰਦੀਆਂ ਅਲਖਣਾਂ ਦੇ ਵਿੱਚ ਇਹ ਕਹਿੰਦੇ ਹੁੰਦੇ ਆ ਘਟੋ ਘਟ 25 25 40 40% 10 10% ਘਟਨਾਵਾ ਇਹੋ ਜਿਹੀ ਹੁੰਦੀਆਂ ਫਿਰ ਵੀ ਕਹਿੰਦੇ ਪੀਸਫੁਲੀ ਇਲੈਕਸ਼ਨ ਹੋ ਗਈ ਜੀ ਠੀਕ ਹੈ ਜੀ ਆਮ ਆਦਮੀ ਕਹਿੰਦੀ ਰਹੀ ਆ ਸਰਪੰਚੀਆਂ ਚ ਪੀਸਫੁਲੀ ਇਲੈਕਸ਼ਨ ਹੋਈ ਜੀ ਠੀਕ ਹੈ ਨਾ ਤੁਸੀਂ ਕੋਈ ਜਨਤਕ ਅੰਦੋਲਨ ਜਿਹੜਾ 99.9 ਸਫਲ ਹੋਇਆ ਹੋਵੇ ਉਹਦੀਆਂ ਚੰਦ ਘਟਨਾ ਮਾ ਨੂੰ ਲੈ ਕੇ ਤੁਸੀਂ ਗੱਲਾਂ ਕਰੋ ਇਹ ਨਹੀਂ ਵੀ ਉਹ ਚੰਦ ਘਟਨਾ ਮਾ ਹੋਣੀ ਚਾਹੀਦੀਆਂ ਆਪਾਂ ਉਹਨਾਂ ਦਾ ਵੀ ਅਗਲੇ ਗਾਹਾਂ ਜਾ ਕੇ ਖਿਆਲ ਕਰਾਂਗੇ ਜੇ ਕਿਤੇ ਤਕਲੀਫ ਆਈ ਆ ਸਦਾਮ ਜਨਤਾ ਨੂੰ ਕਿਸੇ ਨੰਗਣ ਜਾਈ ਆ ਉਹਦਾ ਬਈ ਖੇਦਿਆ ਸਾਨੂੰ ਅੱਗੇ ਇਹ ਜਹਾਂ ਨਹੀਂ ਹੋਊਗਾ ਹਾਂ ਜਿਹੜੇ ਅੰਤੇ ਇਹ ਗੱਲ ਕਹਿੰਦੇ ਆ ਵੀ ਇਹਦਾ ਫਾਇਦਾ ਇਹਦਾ ਨੁਕਸਾਨ ਸੈਂਟਰ ਨੂੰ ਕੀ ਹੋ ਗਿਆ ਪੰਜਾਬ ਪਾਨੂ ਕੀ ਨੁਕਸਾਨ ਹੋ ਗਿਆ ਉਹ ਸੁਣ ਲੋ ਕੀ 3 ਕਰੋੜ ਪੰਜਾਬੀਆਂ ਦੀ ਆਵਾਜ਼ ਦਾ ਕੋਈ ਮੁੱਲ ਨਹੀਂ ਕਿ ਪੰਜਾਬ ਇਸ ਮੁਲਕ ਦਾ ਹਿੱਸਾ ਨਹੀਂ ਹੈ ਛੋੜਿਆ ਉਹਨੂੰ ਦਿੱਲੀ ਨੇ ਸਵੀਕਾਰ ਹੀ ਨਹੀਂ ਕਰਨਾ ਕੀ ਅੰਦੋਲਨ ਚੱਲ ਰਿਹਾ ਅੰਦੋਲਨ ਦੀ ਜਿੱਤ ਤੋਂ ਪਹਿਲਾਂ ਇਹ ਨਿਸ਼ਚਿਤ ਕਰ ਦੇਣਾ ਚਾਹੁੰਦਾ ਇੱਕ ਪ੍ਰਚਾਰ ਪ੍ਰੋਪਗੈਂਡਾ ਮੀਡੀਆ ਵੀ ਇਹ ਜਿੱਤਿਆ ਹੀ ਨਹੀਂ ਜਾ ਸਕਦਾ ਪੰਜਾਬ ਦੇ ਅੰਦਰ ਅੰਦੋਲਨ ਹੋ ਰਿਹਾ ਅੰਦੋਲਨ ਉਹਦੀ ਕੋਈ ਮੈਨੇ ਮਤਲਬ ਹੀ ਨਹੀਂ ਹੈਗਾ ਐ ਨਹੀਂ ਹੁੰਦਾ ਹੈਗਾ ਜਦੋਂ ਪੰਜਾਬੀ ਸੂਬਾ ਬਣਿਆ ਹੈਗਾ ਇਹ ਦਿੱਲੀ ਜਾ ਕੇ ਨਹੀਂ ਪ੍ਰਦਰਸ਼ਨ ਹੁੰਦੇ ਦੇਗੇ ਪੰਜਾਬ ਦੇ ਅੰਦਰ ਹੀ ਹੁੰਦੇ ਹੁੰਦੇ ਸੀਗੇ ਤੋ ਪੰਜਾਬੀਆ 3 ਕਰੋੜ ਪੰਜਾਬੀ ਨੇ ਇਹਨੂੰ ਤੁਸੀਂ ਇਗਨੋਰ ਕਿਵੇਂ ਕਰ ਸਕਦੇ ਜੀ ਇਹ ਦਿੱਲੀ ਹਿੱਲੀ ਵੀ ਆ ਤੜਫੀ ਵੀ ਆ ਔਰ ਚੰਗਰਾ ਵੀ ਨਿਕਲ ਗਿਆ ਆ ਆਰਐਸਸ ਦੀਆਂ ਕਾਰਪੋਰੇਟ ਘਰਾਣਿਆਂ ਦੀਆਂ ਚੰਗਰਾ ਨਿਕਲ ਗਿਆ ਵਾ ਫੇ ਇਹ ਕਿਵੇਂ ਹੋ ਗਿਆ ਭਈ ਸਾਰੇ ਪੰਜਾਬੀ ਇਕੱਠੇ ਹੋ ਕੇ ਕਿਵੇਂ ਨਾਲ ਆ ਗਏ ਤੋ ਇਸ ਕਰਕੇ ਇਹ ਸਫਲ ਅੰਦੋਲਨ ਹੋਇਆ ਪਹਿਲੇ ਅੰਦੋਲਨ ਦੇ ਵਿੱਚ ਹੀ ਪੰਜਾਬ ਤੋਂ ਸ਼ੁਰੂ ਹੋਈ ਸੀ ਕਿੱਥੋਂ ਸ਼ੁਰੂ ਹੋਈ ਸੀਗੇ ਪਹਿਲੇ ਅੰਦੋਲਜ ਵੀ ਪੰਜਾਬ ਹੀ ਬੰਦ ਹੋਇਆ ਸੀਗਾ ਕਰ ਦੇ ਛੁੱਟਿਆ ਸੀ ਅਰੇ ਇਹ ਕਿਹੜਾ ਨਹੀਂ ਜਾਣਦਾ ਵੀ ਜੋ ਪੰਜਾਬ ਹੁੰਦਾ ਹਰਿਆਣਾ ਚੋ ਹੀ ਹੁੰਦਾ ਹੁੰਦਾ ਵਾ ਦੇਸ਼ ਪੂਰਾ ਹਰਦਾ ਹੁੰਦਾ ਵਾ ਇਸ ਕਰਕੇ ਤੁਸੀਂ ਇਹ ਸਵਾਲ ਕਿਉਂ ਨਹੀਂ ਕਰਦੇ ਕੇਂਦਰ ਨੂੰ ਵੀ 3 ਕਰੋੜ ਪੰਜਾਬੀਆਂ ਨੇ ਪੰਜਾਬ ਬੰਦ ਕੀਤਾ ਤੁਹਾਨੂੰ ਸ਼ਰਮ ਆਈ ਕਿਉਂ ਨਹੀਂ ਤੁਸੀਂ ਪੰਜਾਬ ਨੂੰ ਇਗਨੋਰ ਪੰਜਾਬ ਇਸ ਮੁਲਕ ਦਾ ਹਿੱਸਾ ਵਾ ਆਂਦੇ ਜੀ ਕੇਂਦਰ ਤੇ ਕੀ ਅਸਰ ਪੈਂਦਾ ਸੁਣ ਦੇਖੋ ਪੰਜਾਬ ਦੇ ਅੰਦਰੋਂ ਵੀ ਟੈਕਸ ਜਾਂਦੇ ਆ ਕੇਂਦਰ ਨੂੰ ਪੰਜਾਬ ਦਾ ਅਨਾਜ ਸਾਰਾ ਦੇਸ਼ ਖਾਂਦਾ ਹੈਗਾ ਪੰਜਾਬ ਦੀਆਂ ਦਿੱਤੀਆਂ ਕੁਰਬਾਨੀਆਂ ਨਾਲ ਇਹ ਮੁਲਕ ਨੂੰ ਆਜ਼ਾਦੀ ਮਿਲੀ ਆ ਦੇਸ਼ ਦੀ ਫੌਜ ਵਿੱਚ ਪੰਜਾਬ ਦੇ ਵੱਡੇ ਹਿੱਸੇ ਹਿੱਸੇ ਨੇ ਇਸ ਦੇਸ਼ ਲਈ ਕੰਮ ਕਰਦੇ ਨੇ ਲੜਦੇ ਨੇ ਇਹ ਗੱਲਾਂ ਕਹਿਣੀਆਂ ਵੀ ਪੰਜਾਬ ਚ ਹੀ ਨੇ ਇਹ ਪਰਸੈਪਸ਼ਨ ਖੜੀ ਕਰਨ ਦੀ ਕੋਸ਼ਿਸ਼ ਹੋ ਰਹੀ ਆ ਕਿ ਪੰਜਾਬ ਦੇ ਅੰਦਰ ਅੰਦੋਲਨ ਦਾ ਫਾਇਦਾ ਕੋਈ ਨਹੀਂ ਇਹ ਬਿਲਕੁਲ ਗਲਤ ਆ ਜਿੱਥੇ ਸਥਾਨਕ ਲੋਕਾਂ ਨੂੰ ਸਮੱਸਿਆ ਸਥਾਨਕੀ ਕਰਦੇ ਹੁੰਦੇ ਆ ਇਸ ਕਰਕੇ ਇਹ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਤੋਂ ਇਸ ਕਰਕੇ ਐ ਨਹੀਂ ਹੈ ਦੇਸ਼ ਵਿਆਪੀ ਅੰਦੋਲਨਾਂ ਦੇਸ਼ ਲੈਵਲ ਤੇ ਵੀ ਬਹੁਤ ਵੱਡੇ ਰੋਲੇ ਪੈ ਰਹੇ ਆ ਇਸ ਕਰਕੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਔਰ ਲੱਕੜ ਦੀ ਹਜੇ ਮਿਰਚਾਂ 10 20 ਦਿਨ ਪਛਪਾ ਨੂੰ ਲੱਗਦੀਆਂ ਰਹਿਣੀਆਂ ਵਾ ਠੀਕ ਹੈ ਜੀ ਉਹਨਾਂ ਨੇ ਛੋਟੀਆਂ ਮੋਟੀਆਂ ਕਨਾਵਾਂ ਨੂੰ ਆਧਾਰ ਬਣਾਉਣਾ ਵਾ ਉਹ ਮਹਾਰਾਸ਼ਟਰ ਸਿੱਧੇ ਨੋਟ ਬਣਦੇ ਫੜੇ ਜਾਣ ਕੋਈ ਰੋਲਾ ਹੀ ਨਹੀਂ ਲਕਸ਼ਣ ਕਬੀਸ਼ ਨੇ ਕਹਿਦਾ ਹੀ ਕੋਸ਼ਨੀ ਠੀਕ ਹੈ ਉਹ ਜੁਪੀ ਦੇ ਵਿੱਚ ਮਾਸਟਰ ਦੇ ਥਲੇ ਉਹ ਸ਼ੇਵਲੰਗ ਲਾਭ ਲੈਣ ਬੰਦੇ ਮਾਰ ਦੇਣ ਕੋਈ ਰੌਲਾ ਨਹੀਂ ਅੰਦਰ ਰੌਲਾ ਹੀ ਕੋਈ ਨਹੀਂ ਉਹ ਦਲਤਾਂ ਨੂੰ ਡਬਲ ਸਟੇਟਮੈਂਟ ਚ ਘੋੜੀ ਨਾ ਚੜਨ ਦੇ ਕੋਈ ਰੌਲਾ ਨਹੀਂ ਕੋਈ ਲਾਨਾਟਰ ਨੂੰ ਖਤਰਾ ਨਹੀਂ ਪੰਜਾਬੀਓ ਸ਼ਹਿਰੀਓ ਪੁਰਾਮਨ ਢਾਗਣਾ ਪੰਜਾਬ ਬੰਦ ਹੋਇਆ ਮੈਂ ਯਕੀਨ ਦਵਾਵਾਂ ਕੋਸ਼ਿਮ ਨਹੀਂ ਐ ਪੁਰਾਮਨ ਢਾਗਣਾ ਹੈ ਅੰਦੋਲਨ ਚੰਗੂਆ ਜੜੀਆਂ ਫੁਵਾਮਾ ਫਲਾ ਰਹੇ ਨੇ ਕੁਛ ਵੀ ਨਹੀਂ ਹੋਣਾ ਔਰ ਇਹਨਾਂ ਨੇ ਫਲਾਉਂਦੇ ਰਹਿਣਾ ਜਿਨ੍ਹਾਂ ਨੂੰ ਏਜੰਸੀਆਂ ਨੇ ਕੇਂਦਰ ਦੀਆਂ ਨੇ ਖਰੀਦਿਆ ਵਾ ਉਹ ਜਿੰਨਾ ਮਰਜੀ ਪੇਜ ਤੇ ਜੋ ਮਰਜੀ ਉਟਪਟਾਕ ਬੋਲੋਣਾ ਨੇ ਪੇਜ ਨਹੀਂ ਬੰਦ ਹੁੰਦਾ ਸਾਡੇ ਪੇਜ ਬੰਦ ਹੁੰਦੇ ਆ ਅਸੀਂ ਬੋਲਦੇ ਵੀ ਕੱਖ ਨਹੀਂ ਹੈਗੇ ਕਿਉਂ ਉਹਨਾਂ ਨੂੰ ਰੱਖਿਆ 扑ਕਾਉਣ ਵਾਸਤੇ ਸੂਟੇ ਬਲਿਆ ਡੀਪ ਸਟੇਟ ਨੇ ਕੰਮ ਚਲਾਉਣਾ ਹੁੰਦਾ ਤਾਂ ਸਭ ਤੋਂ ਸਫਲਤਾਪੂਰਨ ਪੂਰ ਰੂਪ ਵਿੱਚ ਪੰਜਾਬ ਬੰਦ ਹੋਇਆ ਔਰ ਅਸੀਂ ਜਿੱਤੇ ਗਏ ਪੰਜਾਬੀਆਂ ਦੇ ਸਹਿਯੋਗ ਦਾ ਧੰਨਵਾਦ ਕਰਦੇ ਆਂ ਔਰ ਬਿਲਕੁਲ ਪੰਜਾਬੀਆਂ ਨੂੰ ਯਕੀਨ ਦਿਵਾਉਂਦੇ ਆਂ ਕਿ ਕਿਤੇ ਵੀ ਕਿਸਾਨ ਮਜ਼ਦੂਰ ਇਸ ਦੇਸ਼ ਦੀ ਰੀੜ ਦੀ ਹੱਡੀ ਐ ਇਸ ਪੰਜਾਬ ਦੀ ਰੀੜ ਦੀ ਹੱਡੀਆਂ ਹਮਲਾ ਸਾਰਿਆਂ ਤੇ ਹੀ ਹੈਗਾ ਕਾਰਪੋਰੇਟ ਦਾ ਸਾਰਿਆਂ ਨੂੰ ਮੁਲਾਜ਼ਮਾਂ ਨੂੰ ਅੱਡ ਕਰਕੇ ਕੁੱਟ ਰਹੇ ਆ ਵਿਦਿਆਰਥੀਆਂ ਨੂੰ ਅੱਡ ਘੱਟ ਕੇ ਕੁੱਟ ਰਹੇ ਆ ਜਿਹੜੇ ਬੇਰੁਜ਼ਗਾਰ ਠੇਕੇ ਤੇ ਉਹਨਾਂ ਨੂੰ ਅੱਡ ਕਰਕੇ ਕੁੱਟ ਰਹੇ ਆ ਦੁਕਾਨਦਾਰਾਂ ਤੇ ਅੱਡ ਹਮਲਾ ਹੈਗਾ ਛੋਟੇ ਕਾਰੋਬਾਰੀਆਂ ਤੇ ਅੱਡ ਹਮਲਾ ਹੈਗਾ ਕੱਟਿਓ ਕੇ ਜਵਾਬ ਦਿੱਤਾ ਸੱਤੀ ਕਪੜੀ ਅੱਗ ਲੱਗ ਗਈ ਆ ਹੁਣ ਚਿੰਤਾ ਕਰ ਰਹੇ ਨੇ ਧੰਨਵਾਦ ਭਰਾਓ ਵਕਤਵਾਦ ਸ਼ੇਅਰ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੱਥੇ ਸੀਗੇ ਭਾਸ਼ਪਾਤੇ ਭਰਾਓ ਇਹਨਾਂ ਨੇ ਸਾਡੀ ਦਿੱਲੀ ਦੀ ਐਂਟਰੀ ਬੰਦ ਕੀਤੀ ਆ ਇਹਨਾਂ ਨੂੰ ਬਹੁਤ ਪਿੰਡਾਂ ਚ ਵੀ ਸਾਨੂੰ ਪੁੱਛ ਕੇ ਆਉਗਾ ਇਹਨਾਂ ਨੂੰ